ਸਿਆਣੇ ਕਹਿੰਦੇ ਨੇਂ ਬਈ ਦਾਦਿਆਂ ਦੀ ਜੇਹੜੀ ਵਿਰਾਸਤ ਏ ਨਾ, ਉਹ ਪੋਤਰੇ ਸਾਂਭਦੇ ਆ ਤੇ ਕੁੜੀਆਂ ਦਾ ਜੇਹੜਾ ਸੁਭਾਅ ਏ, ਉਹਨਾਂ ਦੀਆਂ ਆਦਤਾਂ ਨੇਂ, ਉਹ ਨਾਨੀਆਂ ਤੇ ਜਾਂਦੀਆਂ ਨੇਂ। ਪਹਿਲਾਂ ਜਦੋਂ ਰਿਸ਼ਤੇ ਕਰਦੇ ਹੁੰਦੇ ਸੀ ਨਾ ਲੋਕ, ਤੇ ਉਹਨਾਂ ਆਉਣਾ ਕੁੜੀ ਦੇਖਣ ਤੇ ਉਹਨਾਂ ਪੁੱਛਣਾ ਬਈ ਕੁੜੀ ਦੇ ਨਾਨਕੇ ਕਿੱਥੇ ਨੇਂ, ਕੁੜੀ ਦੀ ਨਾਨੀ ਦੇ ਪੇਕੇ ਕਿੱਥੇ ਆ। ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਸੀ, ਬੜੇ ਮਾਇਨੇ ਰੱਖਦੀਆਂ ਸੀਗੀਆਂ। ਇਵੇਂ ਈ ਜੇਹੜੇ ਪੋਤਰੇ ਨੇਂ ਨਾ, ਉਹ ਦਾਦਿਆਂ ਦੀ ਵਿਰਾਸਤ ਸਾਂਭਦੇ ਆ। ਕਹਿੰਦੇ ਬਈ ਯੁੱਗ ਬਦਲਿਆ ਤੇ ਆਹ ਜੇਹੜੇ ਸਾਈਕਲ ਦਿਸਣ ਡਏ ਸਾਹਮਣੇ, ਇਹ ਨੁੱਕਰਾਂ 'ਚ ਲੱਗ ਗਏ, ਮਸ਼ੀਨਰੀ ਦਾ ਯੁੱਗ ਆ ਗਿਆ। ਤੇ ਹੁਣ ਇਹਨਾਂ ਕੀ ਕੀਤਾ, ਇਹ ਨਾ ਇੱਕ ਸਾਡੇ ਪਿਓ ਦਾ ਸਾਈਕਲ ਆ ਤੇ ਇੱਕ ਆਹ ਮੁੰਡਾ ਇਹਨਾਂ ਦਾ ਦੋਸਤ ਆ, ਇਹ ਇਹਨਾਂ ਦੇ ਦਾਦੇ ਦਾ ਸਾਈਕਲ ਆ। ਇਹਨਾਂ ਨੇ ਹੁਣ ਉਹ ਵਿਰਾਸਤ ਸਾਂਭੀ ਜੇਹੜੀ ਤੂੜੀ 'ਚ ਰੱਖੇ ਹੋਏ ਸੀ ਨਾ, ਤੂੜੀ ਵਾਲੇ ਕਮਰਿਆਂ 'ਚ ਸਾਈਕਲ, ਇਹਨਾਂ ਅੱਜ ਕੱਢਿਆ, ਤੇਲ ਤੂਲ ਦਿੱਤਾ ਤੇ ਹੁਣ ਇਹਨਾਂ ਕੱਢ ਕੇ ਦੇਖੋ, ਸਿਆਣੇ ਸੱਚ ਈ ਆਂਹਦੇ ਆ ਬਈ ਜੇਹੜੇ ਪੋਤਰੇ ਨੇਂ ਨਾ, ਉਹ ਆਪਦੇ ਦਾਦਿਆਂ ਦੀ ਜੇਹੜੀ ਉਹ ਵਿਰਾਸਤ ਸਾਂਭਦੇ ਨੇਂ। ਇਹਨਾਂ ਪੈਲੀਆਂ ਵੀ ਸਾਂਭ ਲੈਣੀਆਂ। ਵੇਖੋ, ਸਾਈਕਲ ਸੂਕਲ ਵੀ ਇਹਨਾਂ ਕੱਢ ਲਏ, ਹੁਣ ਆਪਦਾ ਇੰਜੋਏ ਕਰਨ ਡਏ ਨੇਂ, ਨਜ਼ਾਰੇ ਲੁੱਟਣ ਡਏ ਨੇਂ।